ਕਿਤੇ ਉਹਨਾਂ ਦੇ ਜਿਉਣ ਦਾ ਜਿਹੜਾ ਆਸਰਾ ਹੈ, ਉਹ ਅੱਜ ਦੁਬਾਰੇ ਵਾਪਸ ਮਿਲਿਆ ਹੈ। ਮੈਂ ਮੁਬਾਰਕਬਾਦ ਦਿੰਦਾ, ਬਹੁਤ ਖੁਸ਼ੀ ਹੈ, ਮਿਲ ਕੇ ਆਇਆ ਮਾਤਾ ਚਰਨ ਕੌਰ ਜੀ ਨੂੰ, ਸਾਡੇ ਭੈਣ ਜੀ ਹੋਰਾਂ ਨੂੰ। ਤੰਦਰੁਸਤ ਨੇ, ਬੱਚਾ ਤੰਦਰੁਸਤ ਹੈ। ਭੋਲਾ ਬਾਈ ਜੀ ਨੂੰ ਵਧਾਈ ਦਿੱਤੀ ਹੈ। ਉਹ ਨਮ ਅੱਖਾਂ ਦੇ ਵਿੱਚ ਜਦੋਂ ਮੈਂ ਦਰਸ਼ਨ ਕੀਤੇ ਸਾਡੇ ਭੈਣ ਜੀ ਹੋਰਾਂ ਦੇ, ਕਿਤੇ ਨਾ ਕਿਤੇ ਪੁਰਾਣਾ ਸ਼ੁਭਦੀਪ ਵੀ ਉਹਨਾਂ ਦੀਆਂ ਅੱਖਾਂ ਦੇ ਵਿੱਚ ਮੈਨੂੰ ਝਲਕ ਰਿਹਾ ਸੀ, ਪਰ ਨਾਲ ਹੀ ਨਾਲ ਉਹ ਖੁਸ਼ੀ ਦੇ ਅੱਥਰੂ ਉਹ ਵੀ ਵਹਿ ਰਹੇ ਸੀ ਕਿ ਚਲੋ ਜੇ ਉਹ ਨਹੀਂ ਤਾਂ ਇਹ ਸਹੀ, ਕਿਤੇ ਨਾ ਕਿਤੇ ਰੱਬ ਨੇ ਮੁੜ ਦੁਬਾਰੇ ਘਰੇ ਰੌਣਕਾਂ ਲਾਈਆਂ। ਸੋ ਬਹੁਤ ਖੁਸ਼ੀ ਹੈ ਤੇ ਅੱਜ ਅਸੀਂ ਸਮੁੱਚੀ ਕਾਂਗਰਸ ਪਾਰਟੀ ਦਾ ਪਰਿਵਾਰ ਔਰ ਬਹੁਤ ਸਾਰੇ ਸ਼ੁਭ ਨੂੰ ਪਿਆਰ ਕਰਨ ਵਾਲੇ ਲੋਕ ਅੱਜ ਉਹਨਾਂ ਨੇ ਮੁਬਾਰਕਾਂ ਦਿੱਤੀਆਂ। ਪੂਰੀ ਦੁਨੀਆ ਭਰ ਵਿੱਚ ਲੋਕ ਖੁਸ਼ੀ ਮਨਾ ਰਹੇ ਆ। ਅੱਜ ਅਸੀਂ ਵੀ ਉਨ ਖੁਸ਼ੀ ਦਾ ਇਜ਼ਹਾਰ ਕਰਨ ਵਾਸਤੇ ਮੈਂ ਕਿਹਾ ਸਭ ਤੋਂ ਪਹਿਲਾਂ ਜਾ ਕੇ ਦਰਸ਼ਨ ਕਰਕੇ ਆਈਏ ਉਸ ਮਹਾਨ ਸ਼ਖਸੀਅਤ ਦੇ, ਕਿਉਂਕਿ ਜਿਹੜਾ ਸ਼ੁਭਦੀਪ ਹੈ ਬੜੇ ਕਲਾਕਾਰ ਹੈ ਪੰਜਾਬ ਦੇ ਵਿੱਚ, ਦੇਸ਼ ਦੇ ਵਿੱਚ ਬੜਾ ਕਲਾਕਾਰ, ਕਿ ਜਿਸ ਤਰੀਕੇ ਨਾਲ ਉਹ ਰੱਬ ਦਾ ਬੰਦਾ ਸੀਗਾ, 28 ਸਾਲਾਂ ਦੀ ਉਮਰ ਦੇ ਵਿੱਚ ਜਿਹਨੇ ਪੂਰੀ ਦੁਨੀਆ 'ਚ ਨਾਂ ਪੈਦਾ ਕੀਤਾ, ਡਰੇਕ ਵਰਗੇ ਲੋਕਾਂ ਨੇ, ਕਾਲਿਆਂ ਤੇ ਗੋਰਿਆਂ ਨੇ ਮੂਸੇ ਵਾਲੇ ਪਿੰਡ ਦੇ ਆ ਕੇ ਦਰਸ਼ਨ ਕੀਤੇ, ਉਹ ਕੋਈ ਮਾਮੂਲੀ ਗੱਲ ਨਹੀਂ ਸੀ, ਉਸ ਤੇ ਵਾਹਿਗੁਰੂ ਦੀ ਕਿਰਪਾ ਸੀ। ਔਰ ਅੱਜ ਵੀ ਇਸ ਉਮਰ ਦੇ ਵਿੱਚ ਸੱਚੇ ਪਾਤਸ਼ਾਹ ਨੇ ਪਰਿਵਾਰ ਤੇ ਫੇਰ ਕਿਰਪਾ ਕੀਤੀ ਹੈ। ਮੈਨੂੰ ਲੱਗਦਾ ਕਿ ਇਹ ਕੋਈ ਰੱਬ ਦਾ ਹੀ ਚੱਕਰ ਹੈ, ਇਹ ਵੀ ਸੱਚੇ ਪਾਤਸ਼ਾਹ ਦੀ ਕਿਰਪਾ ਹੀ ਹੈ। ਸੋ ਬਹੁਤ ਮੁਬਾਰਕਾਂ ਪਰਿਵਾਰ ਨੂੰ ਤੇ ਪੰਜਾਬੀਆਂ ਨੂੰ ਤੇ ਸ਼ੁਭਦੀਪ ਨੂੰ ਪਿਆਰ ਕਰਨ ਵਾਲਿਆਂ।
ਬਲਕੌਰ ਸਿੰਘ ਦੀ ਕੀ ਪ੍ਰਤੀਕਿਰਿਆ ਸੀ ਪਹਿਲੀ ਜਿਹੜੀ ਤੁਹਾਡੇ ਨਾਲ ਗੱਲਬਾਤ?
ਮੈਂ ਤੁਹਾਨੂੰ ਦੱਸਿਆ ਕਿ ਖੁਸ਼ੀ ਵੀ ਸੀ ਤੇ ਅੱਖਾਂ ਦੇ ਵਿੱਚ ਉਹ ਪੁਰਾਣੀਆਂ ਯਾਦਾਂ ਵੀ ਮੈਨੂੰ ਲੱਗਿਆ ਕਿ ਮਹਿਸੂਸ ਕੀਤੀਆਂ ਕਿ ਉਹ ਸ਼ੁਭਦੀਪ ਦੀਆਂ ਯਾਦਾਂ ਵੀ ਉਹਨਾਂ ਦੀਆਂ ਅੱਖਾਂ।
ਚਰਨ ਕੌਰ ਨੇ ਤੁਹਾਡੇ ਨਾਲ ਕੋਈ ਗੱਲਬਾਤ?
ਹਾਂਜੀ, ਮੈਂ ਪੁੱਛਿਆ ਤੰਦਰੁਸਤ ਹੋ? ਕਹਿੰਦੇ ਬਹੁਤ ਤੰਦਰੁਸਤ ਹੈ। ਮਨ ਭਰਿਆ ਵਿਆ ਸੀ ਉਹਨਾਂ ਦਾ ਬਹੁਤ ਜ਼ਿਆਦਾ। ਬੱਚਾ ਕਹਿੰਦੇ ਨਹੀਂ ਕੋਈ ਤਕਲੀਫ।